ਵਚਨ ਜ਼ਬੂਰਾਂ ਦੀ ਪੋਥੀ 127 ਨੰਬਰ ਜ਼ਬੂਰ, ਉਹਦੀ 1 ਆਇਤ ਦੇ ਵਿੱਚ ਲਿਖਿਆ, ਜੇਕਰ ਯਹੋਵਾ ਹੀ ਘਰ ਨਾ ਬਣਾਵੇ ਤਾਂ ਉਸ ਦੇ ਬਣਾਉਣ ਵਾਲੇ ਦੀ ਮਿਹਨਤ ਵਿਅਰਥ ਹੈ। ਜੇਕਰ ਯਹੋਵਾ ਹੀ ਸ਼ਹਿਰ ਦੀ ਰਾਖੀ ਨਾ ਕਰੇ ਤਾਂ ਰਾਖੇ ਦਾ ਜਾਗਣਾ ਵਿਅਰਥ ਹੈ। ਸਾਰੇ ਬੋਲੀਏ ਹਾਲੇਲੂਇਆ।
ਹਾਲੇਲੂਇਆ।
ਖੁਦਾ ਦੇ ਵਚਨ ਦੇ ਵਿੱਚ ਲਿਖਿਆ, ਇਹ ਪਰਮੇਸ਼ਵਰ ਹੈ ਜਿਹੜਾ ਘਰ ਬਣਾਉਣ ਦੇ ਵਿੱਚ ਮਦਦ ਕਰਦਾ ਹੈ। ਤੋ ਦੋ ਤਰ੍ਹਾਂ ਦੇ ਘਰ ਆ। ਇੱਕ ਉਹ ਘਰ ਜਿਹੜਾ ਇੱਟਾਂ ਦਾ ਹੁੰਦਾ ਹੈ, ਜਿਹਨੂੰ ਅਸੀਂ ਇਮਾਰਤ ਕਹਿੰਦੇ ਆ। ਇੱਕ ਉਹ ਘਰ ਹੈ ਜਿਹੜਾ ਸਾਡੀ ਆਤਮਿਕ ਜੀਵਨ ਹੈ। ਇੱਕ ਉਹ ਘਰ ਹੈ ਜਦੋਂ ਸਾਡੀ ਵਿਆਹ ਸ਼ਾਦੀ ਹੁੰਦੀ ਹੈ। ਪਰ ਅੱਜ ਥੋੜ੍ਹੇ ਸਮੇਂ ਦੇ ਲਈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਪਰਮੇਸ਼ਵਰ ਹੈ ਜਿਹੜਾ ਸਾਡੇ ਘਰਾਂ ਨੂੰ ਬਣਾਉਣ ਦਾ ਇੰਤਜ਼ਾਮ ਕਰਦਾ ਹੈ। ਬੋਲੀਏ ਆਮੀਨ।
ਆਮੀਨ।
ਖੁਦਾਵੰਦ ਨੇ ਹਰ ਚੀਜ਼ ਦਾ ਇੱਕ ਸਮਾਂ ਰੱਖਿਆ ਆ ਔਰ ਮੈਨੂੰ ਅੱਜ ਵੀ ਯਾਦ ਆ, ਕਈ ਵਾਰੀ ਅਸੀਂ ਇਸ ਵਿਸ਼ੇ ਦੇ ਲਈ ਦੁਆਵਾਂ ਕੀਤੀਆਂ, ਪ੍ਰਾਰਥਨਾਵਾਂ ਕੀਤੀਆਂ ਕਿ ਪ੍ਰਭੂ ਆਪਣੇ ਬੱਚਿਆਂ ਨੂੰ ਨਵਾਂ ਘਰ ਬਣਾਉਣ ਦੇ ਵਿੱਚ ਮਦਦ ਕਰ। ਔਰ ਅੱਜ ਪਰਮੇਸ਼ਰ ਨੇ 25 ਤਰੀਕ 10ਵਾਂ ਮਹੀਨਾ 2025 ਦੇ ਵਿੱਚ ਉਹ ਸਮਾਂ ਲੈ ਕੇ ਆਂਦਾ ਆ ਕਿ ਅਸੀਂ ਇਸ ਘਰ ਦੀ ਨੀਂਹ ਪੱਥਰ ਨੂੰ ਰੱਖਣ ਦੇ ਲਈ ਜਾ ਰਹੇ ਹਾਂ। ਔਰ ਮੇਰੀ ਇਹ ਦਿਲ ਤੋਂ ਦੁਆ ਆ ਕਿ ਪਰਮੇਸ਼ਰ ਤੁਹਾਡੀ ਸੋਚ ਤੋਂ ਵਧੀਆ ਘਰ ਬਣਾਉਣ 'ਚ ਮਦਦ ਕਰੇ, ਪੈਸੇ ਦਾ ਇੰਤਜ਼ਾਮ ਕਰੇ, ਚੰਗੇ ਮਿਸਤਰੀ ਦਾ ਇੰਤਜ਼ਾਮ ਕਰੇ, ਮਟੀਰੀਅਲ ਦਾ ਇੰਤਜ਼ਾਮ ਕਰੇ ਔਰ ਤੁਹਾਨੂੰ ਕਿਸੇ ਵੀ ਚੀਜ਼ ਦੇ ਵਿੱਚ ਘਾਟ ਨਾ ਰਵੇ। ਖੁਦਾ ਦੇ ਵਚਨ ਪੜ੍ਹੇ ਤੇ ਸੁਣੇ ਜਾਣ ਦੇ ਉੱਤੇ ਵੱਡੀ ਬਰਕਤ ਹੋਵੇ। ਆਮੀਨ।
ਬੰਦ ਕਰਿਓ ਕਿੱਥੋਂ।
ਤੇਰਾ ਭਲਾ ਹੋ ਜੇ। ਆ ਵੇਖ ਯਾਰ, ਇੱਥੋਂ ਬੈਕ ਆ ਜਾਣਾ। ਉਹ ਵੀਡੀਓ ਬਣੀ ਕਿ ਨਹੀਂ? ਇੱਥੋਂ ਬੈਕ ਆ ਜਾਣਾ। ਆਹ ਲਾਸਟ ਵਾਲਾ ਬਟਨ ਜਿਹੜਾ ਸਾਈਡ ਤੇ।
ਚਲਾਇਆ ਨਾ ਕਦੀ।
ਬੈਕ।